ਦਰਸ਼ਨ ਕਰੋ ਜੀ gurudwara nagianasahib, ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ, nagianasahib.
ਇਸ gurudwara ਸਾਹਿਬ ਦੇ ਵਿੱਚ ਸੱਪਾਂ ਦੀਆਂ ਕੁਝ ਮੂਰਤੀਆਂ ਜਿਹੜੀਆਂ ਉਹ ਤੁਹਾਨੂੰ ਵੇਖਣ ਨੂੰ ਕਾਫੀ ਜ਼ਿਆਦਾ ਮਿਲ ਜਾਣਗੀਆਂ। ਇਹ ਮੂਰਤੀਆਂ ਪਿੱਤਲ ਅਤੇ ਚਾਂਦੀ ਦੀਆਂ ਬਣਾਈਆਂ ਹੋਈਆਂ ਨੇ। ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ, ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਐਸੇ ਗੁਰੂ ਘਰ ਦੇ ਜਿੱਥੇ ਕਿ ਸੱਪਾਂ ਦਾ ਕਾਫੀ ਪਹਿਰਾ ਹੁੰਦਾ ਵਾ, ਤੇ ਤੁਸੀਂ ਜਾਣ ਹੀ ਗਏ ਹੋਵੋਗੇ ਕਿ ਕਿਸ ਗੁਰੂ ਘਰ ਦਾ ਇਹ ਜ਼ਿਕਰ ਹੋ ਰਿਹਾ ਵਾ। ਇਹ gurudwara ਸਾਹਿਬ ਹੈ nagianasahib, ਤੇ ਆਓ ਫਿਰ ਮੇਰੇ ਨਾਲ ਚੱਲਦੇ ਹਾਂ gurudwara nagianasahib, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਚਰਨ ਪਏ ਹੋਏ ਸੀ। ਜਾਂਦੇ ਜਾਂਦੇ ਰਸਤੇ ਵਿੱਚ ਮਿਲ ਗਈ ਛਬੀਲ, ਤੇ ਛਬੀਲ ਵੀਰਾਂ ਨੇ ਲਾਈ ਸੀ। ਆਪਾਂ ਛਕ ਕੇ ਪਹੁੰਚ ਚੁੱਕੇ ਸੀ ਪਿੰਡ ਉੱਦੋਕੇ, ਜਿੱਥੇ ਨਾਗੀਆਣਾ gurudwara ਸਾਹਿਬ ਹੈ। gurudwara ਸਾਹਿਬ ਦਾ ਇਹ ਰਸਤਾ, ਇਹ gurudwara ਸਾਹਿਬ ਦੀ ਪਾਰਕਿੰਗ ਹੈ, ਜਿੱਥੇ ਕਿ ਫ੍ਰੀ ਆਫ ਕਾਸਟ ਆ ਜਿਹੜੀ ਉਹ ਪਾਰਕਿੰਗ ਹੈਗੀ ਆ। ਤੁਸੀਂ ਆ ਕੇ ਇੱਥੇ ਆਪਣੀ ਗੱਡੀ ਪਾਰਕ ਕਰ ਸਕਦੇ ਹੋ। ਆ ਨੌਜਵਾਨ ਨੰਬਰ ਨੋਟ ਕਰ ਰਿਹਾ ਵਾ ਤੇ ਪਰਚੀ ਆਪਾਂ ਨੂੰ ਇਹ ਦੇ ਚੱਲਿਆ ਵਾ, ਤੇ ਪਰਚੀ ਆਪਾਂ ਲੈ ਕੇ ਤੇ ਗੱਡੀ ਪਾਰਕਿੰਗ ਦੇ ਵਿੱਚ ਲਾਉਂਦੇ ਆ। ਧੰਨਵਾਦ ਭਰਾ ਤੇਰਾ, ਇਹਨੇ ਪਰਚੀ ਆ ਦੇ ਦਿੱਤੀ ਆ ਤੇ ਆਪਾਂ ਲਾਉਂਦੇ ਹਾਂ ਹੁਣ ਪਾਰਕਿੰਗ ਦੇ ਵਿੱਚ।
ਲਓ ਵੀ ਗੱਡੀ ਆਪਾਂ ਇੱਥੇ ਪਾਰਕ ਕਰ ਲਈ ਆ, ਤੇ ਇਹ ਇਹਦਾ ਪਾਰਕਿੰਗ ਏਰੀਆ gurudwara nagianasahib ਜੀ ਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ gurudwara ਸਾਹਿਬ, ਤੇ ਕਰਦੇ ਹਾਂ ਦਰਸ਼ਨ ਤੇ ਆਪ ਜੀ ਨੂੰ ਵੀ ਕਰਵਾਉਂਦੇ ਹਾਂ, ਤੇ ਚੱਲਦੇ ਹਾਂ ਫਿਰ ਅੱਗੇ। ਇਹ ਆ ਜੀ gurudwara ਸਾਹਿਬ ਜੀ ਦਾ ਮੇਨ ਬਾਹਰਲਾ ਰੋਡ, ਤੇ ਜਿੱਥੇ ਕੁਛ ਦੁਕਾਨਾਂ ਵੀ ਤੇ ਫਰੂਟ ਵਗੈਰਾ ਦੀਆਂ ਵੀ ਰੇਹੜੀਆਂ ਵਗੈਰਾ ਲੱਗੀਆਂ। ਤੇ ਉਹ ਅਗਲੀ ਸਾਈਡ ਜਿੱਥੋਂ ਤੁਸੀਂ ਗੱਡੀਆਂ ਆ ਰਹੀਆਂ ਉੱਥੇ ਕਿਤੇ ਪਾਰਕਿੰਗ ਆ। ਬੈਕ ਸਾਈਡ ਦੇ ਉੱਤੋਂ ਤੁਸੀਂ ਗੱਡੀ ਲਾ ਕੇ ਤੇ ਇਸ ਰਸਤੇ ਥਾਣੀ ਜਿਹੜਾ ਉਹ ਅੱਗੇ ਜਾ ਸਕਦੇ ਹੋ। ਤੇ ਨਾਲ ਹੀ ਇਸ ਦੇ ਆ ਛੋਟਾ ਜਿਹਾ ਸੂਆ ਜਾਂ ਨਹਿਰ ਕਹਿ ਸਕਦੇ ਆ ਕਿ ਇਹ ਵਗਦੀ ਆ। ਤੇ ਸਾਹਮਣੇ ਇਹਦੇ gurudwara ਸਾਹਿਬ ਜੀ ਦਾ ਮੇਨ ਗੇਟ ਆ, ਤੇ ਛੋਟੀਆਂ ਛੋਟੀਆਂ ਜਿਹੜੀਆਂ ਦੁਕਾਨਾਂ ਵੀ ਆ ਉਹ ਲੱਗੀਆਂ ਹੋਈਆਂ ਵਾ। ਵੇਖੋ ਨਾਲ ਬੜੀਆਂ ਸੋਹਣੀਆਂ, ਤੇ ਐਤਵਾਰ ਦੇ ਦਿਨ ਇੱਥੇ ਕਾਫੀ ਦੁਕਾਨਾਂ ਜਿਹੜੀਆਂ ਹੁੰਦੀਆਂ। ਤੇ ਇਹ ਗੁਰਦੁਆਰੇ ਸਾਹਿਬ ਜੀ ਦਾ ਜਿਹੜਾ ਉਹ ਮੇਨ ਗੇਟ ਆ, ਤੇ ਬਾਜ਼ਾਰ ਸੋਹਣਾ ਬਣਿਆ ਹੋਇਆ ਰਸਤੇ 'ਚ।
ਤੇ ਬਾਜ਼ਾਰ ਨੂੰ ਵਹਿੰਦੇ ਵਹਿੰਦੇ ਆਪਾਂ ਹੌਲੀ ਹੌਲੀ ਪਹੁੰਚਾਂਗੇ gurudwara nagianasahib. ਤੇ ਇੱਥੇ ਵੇਖੋ ਵੀ ਕਾਫੀ ਆ ਜਿਹੜੀਆਂ ਉਹ ਤਸਵੀਰਾਂ, ਮੂਰਤੀਆਂ ਉਹ ਲੱਗੀਆਂ ਹੋਈਆਂ। ਤੇ
ਮੇਰਾ
gurudwara ਦੇ ਬਾਜ਼ਾਰ ਦੇ ਵਿੱਚ ਕਾਫੀ ਦੁਕਾਨਾਂ ਵਾ ਜਿਹੜੀਆਂ ਉਹ ਬਣੀਆਂ ਹੋਈਆਂ ਵਾ ਤੇ ਲੋਕ ਖਰੀਦਦਾਰੀ ਵੀ ਕਰ ਰਹੇ ਆ। ਤੇ gurudwara ਦਾ ਇਤਿਹਾਸ ਜਿਹੜਾ ਉਹ ਆਪ ਜੀ ਨੂੰ ਜਾਣੂ ਕਰਵਾਵਾਂਗੇ ਅੱਗੇ ਜਾ ਕੇ, ਜਿੱਥੇ ਵੀ ਇਤਿਹਾਸ ਲਿਖਿਆ ਹੋਏਗਾ ਕਿ ਇੱਥੇ ਜਿਹੜਾ ਉਹ ਨਾਗਾਂ ਦਾ ਪਹਿਰਾ ਉਹ ਕਿਉਂ ਹੁੰਦਾ ਵਾ ਤੇ ਕੀ ਸੰਬੰਧ ਸੀਗਾ ਸੱਪਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ। ਤੇ ਅੱਗੇ ਆਪਾਂ ਤੁਹਾਨੂੰ ਵਿਖਾ ਲਾਂਗੇ ਇਤਿਹਾਸ ਜਾ ਕੇ। ਤੇ ਇਹ ਵੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ gurudwara nagianasahib ਦੇ। ਇਹ ਲਾਗੇ ਲਾਗੇ ਬਾਜ਼ਾਰ ਵਾ। gurudwara nagianasahib. ਚੱਲਦੇ ਹਾਂ ਅੱਗੇ ਵੱਲ ਨੂੰ gurudwara ਸਾਹਿਬ ਨੂੰ। ਜੋੜਾ ਘਰ ਵੇਖਦੇ ਹਾਂ ਕਿੱਧਰ ਆ। ਤੇ ਸਾਹਮਣੇ ਕਾਫੀ ਵੱਡੀ ਇੱਕ ਸ਼ੈੱਡ ਬਣੀ ਹੋਈ ਆ। ਤੇ ਵੇਖਦੇ ਹਾਂ ਜੋੜਾ ਘਰ ਇਸ ਸਾਈਡ ਹੈਗਾ ਜੀ। ਆਹ ਜੋੜਾ ਘਰ ਆ, ਅੰਦਰ ਵੜਦਿਆਂ ਹੀ ਖੱਬੇ ਸਾਈਡ ਆ ਜਿਹੜਾ ਉਹ ਜੋੜਾ ਘਰ ਆ। ਤੇ ਸੰਗਤਾਂ ਇੱਥੇ ਸੇਵਾ ਜਿਹੜੀਆਂ ਉਹ ਕਰ ਰਹੀਆਂ ਨੇ ਜੋੜਿਆਂ ਦੀਆਂ। ਤੇ ਜੋੜੇ ਆਪਾਂ ਜਮ੍ਹਾਂ ਕਰਾਉਂਦੇ ਆ ਤੇ ਫਿਰ ਆਪਾਂ ਚੱਲਦੇ ਆ ਅੱਗੇ ਵੱਲ ਨੂੰ। ਜੋੜੇ ਆਪਾਂ ਜਮ੍ਹਾਂ ਕਰਾ ਲਏ ਨੇ। ਖੁਸ਼ਦੀਪ ਦਾ ਸਿਰ ਨੰਗਾ ਸੀਗਾ ਤੇ gurudwara ਸਾਹਿਬ ਜਾਣ ਲਈ ਇਹ ਇੱਕ ਜ਼ਰੂਰੀ ਹਦਾਇਤ ਆ ਵੀ ਜਦੋਂ ਵੀ gurudwara ਸਾਹਿਬ ਤੇ ਜਾਣਾ ਤੇ ਸਿਰ ਜ਼ਰੂਰ ਢੱਕਣਾ ਚਾਹੀਦਾ ਵਾ। ਚੱਲਦੇ ਹਾਂ ਹੁਣ ਆਪਾਂ ਅੰਦਰ ਵੱਲ ਨੂੰ। ਇਹ ਬਾਹਰ ਇੱਕ ਖੰਡਾ ਸਾਹਿਬ ਆ ਜਿਹੜਾ ਉਹ ਲੱਗਾ ਹੋਇਆ, ਇਹਦੇ ਨਾਲ ਹੀ ਰਸਤਾ ਜਿਹੜਾ ਉਹ ਅੱਗੇ ਵੱਲ ਨੂੰ ਚੱਲ ਰਿਹਾ। ਤੇ ਖੱਬੀ ਸਾਈਡ ਆ ਜਿਹੜਾ ਅੰਦਰ ਵੜਦੇ ਆ, ਇਹ ਜਲ ਦੀ ਛਬੀਲ ਲੱਗੀ ਆ, ਜਿਹੜਾ ਕਿ ਠੰਡੇ ਮਿੱਠੇ ਜਲ ਦੀ ਛਬੀਲ ਆ, ਉਹ ਆਪਾਂ ਛਕ ਕੇ ਜਾਵਾਂਗੇ ਇੱਥੋਂ। ਤੇ ਵੀਰ ਸੇਵਾ ਕਰ ਰਹੇ ਨੇ ਤੇ ਸੰਗਤਾਂ ਛਕ ਰਹੀਆਂ ਨੇ।
ਗਰਮੀ ਬਾਹਲੀ ਸੀਗੀ ਤੇ ਛਬੀਲ ਆਪਾਂ ਛਕ ਲਈ ਆ, ਚੱਲਦੇ ਹਾਂ ਅੱਗੇ ਵੱਲ ਨੂੰ। ਪੀਣਾ ਨਹੀਂ ਸੀ ਤੁਸੀਂ? ਇਹ ਇੱਕ ਕਾਫੀ ਵੱਡਾ ਹਾਲ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਦਾ ਸ਼ੈੱਡ ਦੇ ਰੂਪ ਦੇ ਵਿੱਚ ਬਣਿਆ ਹੋਇਆ। ਉਹ ਸਾਹਮਣੇ ਕੁਝ ਰੰਗ ਦੀ ਸੇਵਾ ਵੀ ਕਰ ਰਹੇ ਉੱਪਰ ਸ਼ੈੱਡਾਂ ਨੂੰ। ਤੇ ਚੱਲਦੇ ਹਾਂ ਅੱਗੇ ਵੱਲ ਨੂੰ, ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਸੰਗਤਾਂ ਇੱਥੇ ਨਾ ਕਾਫੀ ਵੱਡੀ ਤਾਦਾਦ ਦੇ ਵਿੱਚ ਆ। ਐਤਵਾਰ ਵਾਲੇ ਦਿਨ ਇੱਥੇ ਪੂਰਾ ਮੇਲੇ ਵਾਂਗੂ ਹੀ ਆ ਜਿਹੜਾ ਉਹ ਮਾਹੌਲ ਬਣਿਆ ਹੁੰਦਾ ਵਾ। ਤੇ ਕੜਾਹ ਪ੍ਰਸ਼ਾਦ ਦੀ ਇੱਧਰ ਦੇਗ ਆ, ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਆ ਤੇ ਫਿਰ ਅੱਗੇ ਚੱਲਦੇ ਆ। ਪਿਆਰੀ ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਦੀ ਪਰਚੀ ਆ ਐਤਵਾਰ ਅਤੇ ਮੱਸਿਆ ਦੇ ਦਿਨ ਹੀ ਦਿੱਤੀ ਜਾਂਦੀ ਹੈ, ਕਿਉਂਕਿ ਅੱਗੇ ਪਿੱਛੇ ਸੰਗਤ ਇੱਥੇ ਥੋੜੀ ਘੱਟ ਹੁੰਦੀ ਆ ਤੇ ਜਿਹੜੀ ਆ ਉਹ ਐਤਵਾਰ ਨੂੰ ਇੱਥੇ ਸੰਗਤ ਆ ਤੇ ਮੱਸਿਆ ਦੇ ਉੱਪਰ ਵੱਡੀ ਤਾਦਾਦ ਦੇ ਵਿੱਚ ਪਹੁੰਚਦੀ ਆ। ਤੇ ਖੁਸ਼ਦੀਪ ਨੇ ਲੈ ਲਈ ਆ ਕੜਾਹ ਪ੍ਰਸ਼ਾਦ ਦੀ ਦੇਗ ਤੇ ਚੱਲਦੇ ਆ ਆਪਾਂ ਅੱਗੇ ਵੱਲ ਨੂੰ। ਚੱਲਦੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੋਂ ਪਹਿਲਾਂ ਆਪਾਂ ਇੱਥੋਂ ਪੈਰ ਧੋ ਕੇ, ਵੈਸੇ ਤਾਂ ਆਪਾਂ ਬਾਹਰੋਂ ਹੀ ਧੋਤੇ ਸੀਗੇ, ਪਰ ਇਹ ਇੱਕ ਨਿਯਮ ਹੁੰਦਾ ਵੀ ਦਰਬਾਰ ਸਾਹਿਬ ਦੇ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਲਾਗੇ ਲਾਗੇ ਆਉਂਦੇ ਹੋ ਤਾਂ ਤੁਹਾਨੂੰ ਇੱਥੋਂ ਪੈਰ ਧੋ ਕੇ ਜਾਣੇ ਪੈਂਦੇ ਨੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦੀ ਉਹ ਸੁੰਦਰ ਇਮਾਰਤ, gurudwara Nagiana Sahib. ਤੋਂ ਪਹਿਲਾਂ ਇੱਧਰ ਨਾਲ ਹੀ ਗੁਰਦੁਆਰਾ ਸਾਹਿਬ ਆ ਜਿੱਥੇ ਅਖੰਡ ਪਾਠ ਸਾਹਿਬ ਹੋ ਰਹੇ ਨੇ, ਉੱਥੇ ਆਪਾਂ ਮੱਥਾ ਟੇਕਾਂਗੇ। ਇਸ ਦੀ ਜਿੱਥੇ ਨਾਲ ਹੀ ਲਾਈਨ ਲੱਗੀ ਗੁਰਦੁਆਰਾ ਸਾਹਿਬ ਤੇ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਜਿਹੜਾ ਭੋਗ ਲਵਾਇਆ ਜਾਂਦਾ ਤੇ ਸੰਗਤਾਂ ਜਿਹੜੀਆਂ ਬੜੀ ਲੰਬੀ ਤਾਦਾਦ ਦੇ ਵਿੱਚ ਇੱਥੇ ਮੱਥਾ ਟੇਕਣ ਆਉਂਦੀਆਂ ਵਾ ਤੇ ਇਸ ਤਰ੍ਹਾਂ ਲਾਈਨ ਲੱਗਦੀ ਆ ਗੁਰਦੁਆਰਾ ਸਾਹਿਬ ਦੇ ਵਿੱਚ। ਸਾਹਮਣੇ ਹੀ ਤੁਸੀਂ ਦੇਖ ਸਕਦੇ ਹੋ ਗੁਰੂ ਸਾਹਿਬ ਤੇ ਤੁਸੀਂ ਦਰਸ਼ਨ ਕਰ ਰਹੇ ਹੋ। ਸਾਹਮਣੇ ਤਸਵੀਰ ਦਿਸ ਰਹੀ ਹੈ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਬਾਲ ਅਵਸਥਾ ਦੇ ਵਿੱਚ ਜਿਹੜੇ ਸੁੱਤੇ ਪਏ ਨੇ, ਸੱਪ ਨੇ ਉਹਨਾਂ ਨੂੰ ਛਾਂ ਕੀਤੀ ਹੋਈ ਆ ਤੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ।
ਲਾਈਨ ਦੇ ਵਿੱਚ ਲੱਗਿਆਂ ਲੱਗਿਆਂ ਇੱਕ ਜਿਹੜਾ ਉਹ ਵੇਖੋ ਕਿੰਨਾ ਵਧੀਆ ਲਿਖਿਆ ਹੋਇਆ ਕਿ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਗੁਰੂ ਘਰ ਵਿੱਚ ਆ ਕੇ ਪਖੰਡ ਕਰਨਾ ਅਤੇ ਪਖੰਡ ਨੂੰ ਬੜਾਵਾ ਦੇਣਾ ਗੁਰੂ ਘਰ ਦੀ ਮਰਿਆਦਾ ਦੇ ਉਲਟ ਹੈ। ਗੁਰੂ ਘਰ ਵੱਲੋਂ ਕਿਸੇ ਨੂੰ ਵੀ ਘਰ ਵਿੱਚ ਜੋਤ ਜਗਾਉਣ ਲਈ ਨਹੀਂ ਕਿਹਾ ਜਾਂਦਾ। ਪਖੰਡ ਕਰਨਾ ਅਤੇ ਪਖੰਡ ਕਰਨ ਵਾਲਿਆਂ ਤੋਂ ਬਚੋ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ ਅਤੇ ਗੁਰੂ ਵਾਲੇ ਬਣੋ। ਇੱਥੇ ਕਿਸੇ ਨੂੰ ਵੀ ਆ ਜਿਹੜਾ ਉਹ ਘਰ ਦੇ ਵਿੱਚ ਜੋਤ ਲਾਉਂਦਾ, ਜਿਹੜਾ ਲੋਕ ਆਪਣੀ ਮਰਜ਼ੀ ਦੇ ਨਾਲ ਹੀ ਜਿਵੇਂ ਜੋਤ ਵਗੈਰਾ ਲਾ ਲੈਂਦੇ ਨੇ। ਇਹ ਨੇ ਸੱਪਾਂ ਦੇ ਆਕਾਰ ਬਣੇ ਹੋਏ ਤੇ ਇੱਥੇ ਸੰਗਤਾਂ ਮੱਥਾ ਟੇਕਦੀਆਂ ਨੇ ਤੇ ਕਾਫੀ ਸੰਗਤ ਆ ਜਿਹੜੀ ਉਹ ਇੱਥੇ ਆ ਕੇ ਮੱਥਾ ਟੇਕਦੀ ਹੈ। ਤੇ ਨਾਲ ਹੀ ਉੱਪਰ ਸੱਚੇ ਪਾਤਸ਼ਾਹ ਜੀ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਉੱਥੇ ਸੱਪਾਂ ਦੀਆਂ ਜਿਹੜੀਆਂ ਉਹ ਪਿੱਤਲ ਦੀਆਂ ਤੇ ਹੋਰ ਜਿਹੜੀਆਂ ਉਹ ਨਾਗਾਂ ਦੀਆਂ ਜਿਹੜੀਆਂ ਉਹ ਵੀ ਬਣੀਆਂ ਹੋਈਆਂ ਨੇ ਮੂਰਤੀਆਂ। ਮੱਥਾ ਟੇਕਣ ਤੋਂ ਬਾਅਦ ਇੱਥੇ ਸੰਗਤਾਂ ਜਿਹੜੀਆਂ ਉਹ ਬੈਠੀਆਂ ਹੁੰਦੀਆਂ ਨੇ ਕੁਝ, ਤੇ ਕੁਝ ਸੰਗਤਾਂ ਅੰਦਰ ਅੱਗੇ ਵੱਲ ਨੂੰ ਵੀ ਜਾਂਦੀਆਂ ਨੇ। ਤੇ ਅੱਗੇ ਵੇਖਦੇ ਆ ਸਤਿਗੁਰਾਂ ਜੀ ਦੇ ਇਸ ਪਾਵਨ ਦਰਬਾਰ ਦੇ ਦਰਸ਼ਨ, ਤੇ ਤੁਸੀਂ ਵੀ ਕਰੋ gurudwara nagianasahib ਜੀ ਦੇ ਦਰਸ਼ਨ। ਅਗਲੀ ਸਾਈਡ ਆ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਮੱਥਾ ਟੇਕਿਆ ਜਾਂਦਾ ਅੰਦਰ ਗੁਰੂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਇੱਥੋਂ ਤੁਸੀਂ ਦੇਗ ਪ੍ਰਾਪਤ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਇੱਕ ਛੋਟਾ ਜਿਹਾ ਸਰੋਵਰ ਸਾਹਿਬ ਵੀ ਆ, ਜਿਹਦੇ ਨਾਲ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਆ ਸਾਹਮਣੇ ਤੇ ਲੰਗਰ ਹਾਲ ਆ ਤੇ ਇੱਧਰ ਆਪਾਂ ਬਾਹਰ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਤੁਹਾਨੂੰ ਜਿੱਥੇ ਸਰੋਵਰ ਆ ਉਹਦੇ ਦਰਸ਼ਨ ਕਰਾਉਂਦੇ ਆ, ਜਿੱਥੇ ਸੰਗਤਾਂ ਇਸ਼ਨਾਨ ਵੀ ਕਰਦੀਆਂ ਨੇ। ਤੇ ਇਹ ਹੈ ਸਰੋਵਰ ਗੁਰਦੁਆਰਾ ਸਾਹਿਬ ਜੀ ਦਾ। ਇੱਥੋਂ ਤੁਸੀਂ ਜਲ ਦਾ ਚੂਲਾ ਲੈ ਸਕਦੇ ਹੋ ਤੇ ਘਰ ਵਾਸਤੇ ਜਲ ਹੈ ਜਿਹੜਾ ਉਹ ਵੀ ਲੈ ਕੇ ਜਾ ਸਕਦੇ ਹੋ ਜੀ। ਸੰਗਤਾਂ ਇੱਥੋਂ ਜਲ ਦਾ ਚੂਲਾ ਜਿਹੜਾ ਉਹ ਲੈ ਰਹੀਆਂ ਨੇ।
ਆਓ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ ਸੇਵਾਦਾਰਾਂ ਜੀ ਦੇ ਪਾਸੋਂ, ਸੇਵਾਦਾਰਾਂ ਦੇ ਮੁਖ ਦਿਓ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ gurudwara nagianasahib ਦਾ ਇਤਿਹਾਸ ਹੈ, ਉਹ ਸਿੱਖ ਇਤਿਹਾਸ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਆਉਂਦਾ ਇਸ ਗੁਰਦੁਆਰੇ ਦਾ। ਬੇਨਤੀ ਕੀਤੀ ਜਾਂਦੀ ਹੈ ਕਿ ਨੌ ਮਹੀਨੇ ਛੱਬੀ ਦਿਨ ਗੁਰਦੁਆਰਾ ਥੰਮ ਸਾਹਿਬ ਵਿਖੇ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਗਤ ਜਲੰਦੇ ਨੂੰ ਤਾਰਦੇ ਹੋਏ ਨਗਰ ਉੱਦੋਕੇ ਦੇ ਵਿੱਚ ਨੌ ਮਹੀਨੇ ਛੱਬੀ ਦਿਨ ਰਹੇ, ਇਹਨਾਂ ਨੂੰ ਤਾਰਿਆ। ਤੇ ਇੱਥੇ ਸਨਾ ਕੰਗਰਾਂ ਤੇ ਘਣਾ ਜੰਗਲ ਸੀ। ਇੱਥੇ ਜੰਗਲ ਦੇ ਵਿੱਚ ਜਿਸ ਨਾਗ ਨੇ ਨਨਕਾਣਾ ਸਾਹਿਬ ਕੇ ਗੁਰਦੁਆਰਾ ਕਿਆਰਾ ਸਾਹਿਬ ਹਾਂ ਕੀਤੀ ਸੀ, ਉਹ ਇੱਥੇ ਫਿਰਦਾ ਫਿਰਾਉਂਦਾ ਸਤਿਗੁਰਾਂ ਨੂੰ ਲੱਭਦਾ ਲਮਾਉਂਦਾ ਹੈ। ਇਸ ਜੰਗਲ ਦੇ ਵਿੱਚ ਆਇਆ, ਆਣ ਕੇ ਸਤਿਗੁਰਾਂ ਨੇ ਵੇਖਿਆ ਕਿ ਇਹ ਉਹੋ ਹੀ ਨਾਗ ਹੈ ਜਿਸਨੇ ਸਾਂ ਕੀਤੀ ਹੈ। ਉਹ ਨਾਗ ਸਤਿਗੁਰਾਂ ਨੂੰ ਬੇਨਤੀ ਕਰਦਾ, ਸਤਿਗੁਰੂ ਜੀ ਕਿਰਪਾ ਕਰੋ, ਆਪ ਜੀ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਸਤਿਗੁਰੂ ਆਖਣ ਲੱਗੇ ਵੀ ਭਾਈ ਇੱਥੇ ਰਹਿ ਕੇ ਸੰਗਤਾਂ ਦਾ ਉਧਾਰ ਕਰ, ਸੰਗਤਾਂ ਨੂੰ ਠੀਕ ਕਰ। ਇਹ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਜੋ ਕਿ ਵਾਲੇ ਹਨ, ਬੜੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਇਓ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹਨਾਂ ਮਹਾਂਪੁਰਖਾਂ ਨੇ ਇਹ ਜਗ ਜਗ੍ਹਾ ਜਿਹੜੀ ਹੈ ਪ੍ਰਗਟ ਕੀਤੀ। ਤੇ ਕੁਝ ਨਾਗੀ ਗੋਤ ਦੇ ਜਠੇਰੇ ਵੀ ਹਨ ਤੇ nagianasahib ਦਾ ਨਾਂ ਇਸ ਕਰਕੇ ਪਿਆ। ਤੇ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੋਂ ਦੇ ਹੁਣ ਮਹਾਂਪੁਰਖ ਪਹਿਲੇ ਜਿਨ੍ਹਾਂ ਨੇ ਇਹਨਾਂ ਨੇ ਸੇਵਾ ਕਰਾਈ ਸੀ, ਉਹ ਬਾਬਾ ਜੋਗਿੰਦਰ ਸਿੰਘ ਜੀ, ਜੋ ਕਿ ਉਹਨਾਂ ਦੇ ਬਾਅਦ ਸੰਤ ਬਾਬਾ ਕਵਲਜੀਤ ਸਿੰਘ ਜੀ ਸੇਵਾਦਾਰ ਉਹ ਤੋਂ ਦੀ ਸੇਵਾ ਨਿਭਾ ਰਹੇ ਹਨ। ਬਾਬਾ ਅਮਰੀਕ ਸਿੰਘ ਜੀ, ਬਾਬਾ ਬਲਜੀਤ ਸਿੰਘ ਜੀ, ਭਾਈ ਬਲਜੀਤ ਸਿੰਘ ਜੀ ਜੋ ਕਿ ਹੈੱਡ ਗ੍ਰੰਥੀ ਜੀ ਦੀ ਸੇਵਾ ਨਿਭਾ ਰਹੇ ਹਨ। ਹੋਰ ਵੀ ਸੇਵਾਦਾਰ ਜਿੰਨੇ ਵੀ ਇੱਥੋਂ ਦੀ ਸੇਵਾ ਕਰ ਰਹੇ ਹਨ, ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹਨ। ਤੇ ਇੱਥੋਂ ਦਾ ਇਹ ਇਤਿਹਾਸ ਹੈ, ਸਿੱਖ ਇਤਿਹਾਸ ਦੇ ਵਿੱਚ ਕਿਤੇ ਜ਼ਿਕਰ ਨਹੀਂ ਆਉਂਦਾ ਇਸ ਦਾ। ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਦੀ ਜੀਵਨੀ ਮਿਲ ਸਕਦੀ ਹੈ ਸੰਗਤਾਂ ਨੂੰ, ਉਹ ਲੈ ਕੇ ਆਪਣਾ ਜੀਵਨ ਸਫਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਜੀ ਦੇ ਅੰਦਰ ਹੀ ਇੱਕ ਪੁਰਾਤਨ ਜਿਹੜੀ ਉਹ ਟਾਹਲੀ ਦਾ ਰੁੱਖ ਆ ਜਿਹੜਾ ਉਹ ਲੱਗਾ ਹੋਇਆ, ਕਾਫੀ ਵੱਡੀ ਤਾਦਾਦ ਦੇ ਵਿੱਚ ਆ ਜਿਹੜਾ, ਤੇ ਹਰਿਆ ਭਰਿਆ ਇਹ ਰੁੱਖ ਵਾ। ਤੇ ਇਸ ਦੇ ਨਾਲ ਹੀ ਥੱਲੇ ਜਿਹੜੀ ਆ ਉਹ ਇੱਕ ਸਮਾਧ ਆ ਉਹ ਬਣੀ ਹੋਈ ਆ।
ਤੇ ਉੱਪਰ ਉਸਦੇ ਸ਼ੇਸ਼ਨਾਗ ਜੀ ਦੀਆਂ ਜਿਹੜੀਆਂ ਫੋਟੋਆਂ ਵਾ ਉਹ ਬਣੀਆਂ ਹੋਈਆਂ। ਇਹ ਆ ਜੀ ਉਹ ਸਮਾਧ ਜਿਹੜੀ ਬਣੀ ਹੋਈ ਆ। ਇਹ ਬਿਲਕੁਲ ਆ ਜਿਹੜੀ ਉਹ ਟਾਹਲੀ ਦੇ ਰੁੱਖ ਦੇ ਥੱਲੇ ਬਣੀ ਹੋਈ ਆ। ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਵਿਖਾਲਦੇ ਹਾਂ ਲੰਗਰ ਹਾਲ। ਇਹ ਹੈ ਗੁਰੂ ਘਰ ਦਾ ਲੰਗਰ ਹਾਲ। ਤੇ ਅੰਦਰ ਵੜਦਿਆਂ ਹੀ ਸਾਈਡ ਦੇ ਉੱਪਰ ਇੱਥੇ ਆ ਜਿਹੜਾ ਉਹ ਰਸੋਈ ਘਰ ਵੀ ਕਹਿ ਸਕਦੇ ਹਾਂ, ਆਟਾ ਵਗੈਰਾ ਜਿਹੜਾ ਛਾਨਿਆ ਜਾਂਦਾ ਉਹ ਇੱਧਰ ਹੈ। ਤੇ ਇੱਥੋਂ ਤੁਸੀਂ ਜਿਹੜੇ ਉਹ ਭਾਂਡੇ ਵਗੈਰਾ ਲੈ ਕੇ ਆਪਣੀ ਥਾਲੀ ਤੇ ਜਾ ਸਕਦੇ ਹੋ। ਤੇ ਅੰਦਰ ਲੰਗਰ ਹਾਲ ਕਾਫੀ ਵੱਡਾ ਬਣਿਆ ਹੋਇਆ ਵਾ ਤੇ ਸੰਗਤ ਦੇ ਕਾਫੀ ਜਿਹੜਾ ਵਾ ਉਹ ਲੰਗਰ ਛਕਣ ਦਾ ਜਿਹੜਾ ਪ੍ਰਬੰਧ ਆ, ਉਹ ਸੰਗਤ ਦੇ ਕਾਫੀ ਬੈਠਣ ਦਾ ਇੱਥੇ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ ਵਾ। ਤੇ ਮੈਂ ਕਾਫੀ ਸਾਲ ਬਾਅਦ ਆਇਆ ਵਾਂ, ਉਸ ਸਮੇਂ ਇਹ ਜਿਹੜਾ ਹਾਲ ਆ ਉਹ ਬਣਿਆ ਨਹੀਂ ਸੀਗਾ ਤੇ ਹੁਣ ਇਹ ਜਿਹੜਾ ਹਾਲ ਆ ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਬਣਿਆ ਹੋਇਆ ਵਾ। ਤੇ ਸੰਗਤਾਂ ਲੰਗਰ ਛਕ ਰਹੀਆਂ ਨੇ ਤੇ ਸੇਵਾਦਾਰ ਜਿਹੜੇ ਉਹ ਸੇਵਾ ਕਰੀ ਜਾ ਰਹੇ ਨੇ। ਤੇ ਇਸ ਤਰ੍ਹਾਂ ਇਹ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹ ਲੰਗਰ ਆ ਉਹ ਪਰੋਸਿਆ ਜਾਂਦਾ ਇੱਥੇ।
ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਬਾਹਰ ਬਾਜ਼ਾਰ ਵਾਲੀ ਸਾਈਡ ਨੂੰ। ਬਹੁਤ ਹੀ ਸੋਹਣਾ ਤੇ ਸੁੰਦਰ ਇੱਥੇ ਦਾ ਬਾਜ਼ਾਰ ਬਣਾਇਆ ਹੋਇਆ ਆ। ਤੇ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਹੈ ਵੀਡੀਓ? ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਗਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਲੈਣਾ ਜੀ ਤੇ ਸ਼ੇਅਰ ਜ਼ਰੂਰ ਕਰਨਾ। ਦੋਸਤੋ, ਮਿਲਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।